ਸਬਜ਼ੀ ਬੋਲੀ ਅੱਜ ਦਾ ਰੇਟ। ਅੱਜ ਤੋਰੀ ਲੱਗੀ 25 ਤੋਂ 35, ਕੱਦੂ ਵੀ 25 ਤੋਂ 35, ਬੈਂਗਣ ਵੀ 30 ਤੋਂ 35, ਬੈਂਗਣੀ ਵੀ 35, ਗਵਾਰੇ ਦੀ ਫਲੀ 70 ਤੋਂ 90, ਚੌਲੇ ਵੀ 70 ਤੋਂ 90। ਆਹ ਰੇਟ ਰਿਹਾ ਅੱਜ ਸਬਜ਼ੀ ਦਾ। ਤੇ ਭਿੰਡੀ ਲੱਗੀ ਹੈ 25 ਤੋਂ 35। ਮੰਨ ਲਓ ਇੱਕੋ ਰੇਟ ਰਿਹਾ ਸਾਰਾ। ਰੇਟ ਵਧਿਆ ਗਾ ਚੌਲਿਆਂ ਦਾ ਤੇ ਗਵਾਰੇ ਦੀਆਂ ਫਲੀਆਂ ਦਾ। ਤੇ ਇਸ ਤਰ੍ਹਾਂ ਹੀ ਹੁਣ ਕੱਦੂ ਘੱਟ ਆਉਣ ਲੱਗ ਗਏ। ਜਿਵੇਂ ਜਿਵੇਂ ਸਬਜ਼ੀ ਘਟਦੀ ਜਾਂਦੀ, ਰੇਟ ਵੱਧਦਾ ਜਾਂਦਾ। ਕੱਲ੍ਹ ਲੱਗਿਆ ਸੀ 20 ਰੁਪਏ ਕੱਦੂ, ਅੱਜ 25 ਤੋਂ 35 ਲੱਗਿਆ, ਜਿਹੜਾ ਕੱਚਾ ਕੱਦੂ, ਛੋਟਾ ਕੱਦੂ। ਤੇ ਇਸ ਤਰ੍ਹਾਂ ਤੁਹਾਨੂੰ ਕੱਲ੍ਹ ਨੂੰ ਰਿਪੋਰਟ ਦੇਵਾਂਗੇ ਵੀ ਕੀ ਰੇਟ ਸਬਜ਼ੀ ਦਾ ਲੱਗਿਆ। ਤੇ ਅੱਜ ਦਾ ਰੇਟ ਇਹ ਸੀ ਤੇ ਰੇਟ ਆਉਂਦੇ ਜਾਣਗੇ ਤੁਹਾਡੇ ਕੋਲ।